ਮਰਜ਼ੀ ਕਸਟਮਰ ਸਾਨੂੰ ਡਿਜ਼ਾਈਨ ਦੇ ਸਕਦਾ ਹੈਗਾ 90%।
ਬਰਨਾਲਾ ਬੁੱਡਜ਼ ਪੰਜਾਬ ਦੀ ਨੰਬਰ 1 ਕੰਪਨੀ ਬਣ ਚੁੱਕੀ ਹੈ ਫਰਨੀਚਰ ਐਕਸਪੋਰਟ ਦੇ ਵਿੱਚ। ਇਹ 2 ਸਾਲਾਂ ਦੇ ਵਿੱਚ 100 ਪਲੱਸ ਫਰਨੀਚਰ ਦੇ ਕੰਟੇਨਰ ਬਾਹਰ ਭੇਜ ਚੁੱਕੇ ਨੇ। ਤੁਹਾਡਾ ਹੀ ਮੋਟਾ ਫਾਇਦਾ ਕਰਾਵਾਂਗੇ। ਬਾਈ ਜੀ, ਅੱਜ ਆਪਣਾ ਫਰਨੀਚਰ ਕਿੱਥੇ ਚੱਲਿਆ ਜੀ?
ਬਾਈ, ਅੱਜ ਆਪਣਾ ਫਰਨੀਚਰ ਚੱਲਿਆ USA ਦੇ ਵਿੱਚ।
ਕਿੰਨੇ ਫੀਟ ਦਾ ਕੰਟੇਨਰ ਹੈ?
20 ਫੁੱਟ ਦਾ ਕੰਟੇਨਰ ਹੈ ਜੀ।
ਅੱਛਾ, ਇੱਕ ਇਹ 20 ਫੁੱਟ ਦਾ ਹੋ ਗਿਆ ਕਿ 40 ਫੁੱਟ ਦਾ ਵੀ ਹੁੰਦਾ?
ਹਾਂਜੀ, ਇੱਕ 20 ਫੁੱਟ ਦਾ ਕੰਟੇਨਰ, ਇੱਕ 40 ਫੁੱਟ ਦਾ ਹੁੰਦਾ। 40 ਫੁੱਟ ਦੇ ਵਿੱਚ ਡਬਲ ਸਮਾਨ ਪੈ ਜਾਂਦਾ, ਦੁੱਗਣੀ ਸਪੇਸ ਹੁੰਦੀ ਹੈ। ਮਤਲਬ ਇਹ 'ਚ ਇੱਕ ਘਰ ਦਾ ਸਮਾਨ ਪੈਂਦਾ, ਉਹ 'ਚ ਦੋ ਘਰਾਂ ਦਾ ਸਮਾਨ ਪੈ ਜਾਂਦਾ।
ਅੱਛਾ, ਜੇ ਦੋ ਜਣੇ ਰਲ ਕੇ ਆਰਡਰ ਕਰ?
ਜੀ ਹਾਂ, ਜੇ ਦੋ ਜਣੇ ਰਲ ਕੇ ਆਰਡਰ ਕਰਦੇ ਆ ਤੇ ਕਸਟਮਰ ਦਾ ਬੈਨੀਫਿਟ ਵੀ ਹੋ ਸਕਦਾ ਹੈਗਾ।
ਕਿਹੜੇ ਹਿਸਾਬ ਨਾਲ ਹੋਊ?
ਮਤਲਬ ਜੇ ਕੋਈ ਇੱਕ ਕੰਟੇਨਰ ਦੀ ਫਰੇਟ ਮੰਨ ਲਓ 4 ਲੱਖ ਹੈ, 20 ਫੁੱਟ ਦੀ 8 ਲੱਖ ਨਹੀਂ ਹੁੰਦੀ। 20 ਫੁੱਟ ਦੀ 6.5 ਲੱਖ ਰੁਪਏ ਹੋਊਗੀ ਡਬਲ ਨਾਲ, ਸੌਰੀ, 40 ਫੁੱਟ ਦੀ 6.5 ਲੱਖ ਹੋਊਗੀ, ਵੀ ਡਬਲ ਨਾਲੋਂ ਥੋੜਾ ਜਿਹਾ ਘੱਟ ਹੁੰਦਾ।
ਅੱਛਾ, ਐਂ ਵੀ ਫਾਇਦੇ ਹੋ ਜਾਂਦੇ?
ਹਾਂ, ਇਸ ਤਰ੍ਹਾਂ ਮੋਟਾ ਬੈਨੀਫਿਟ ਹੁੰਦਾ ਹੈਗਾ। ਬਾਕੀ ਕਸਟਮਰ ਸਾਨੂੰ ਕੰਟੈਕਟ ਕਰ ਸਕਦਾ, ਹੋਰ ਵੀ ਬਹੁਤ ਤਰੀਕੇ ਦੇ ਬੈਨੀਫਿਟਸ ਹੋ ਸਕਦੇ ਨੇ, ਉਹ ਕਸਟਮਰ ਨੂੰ ਅਸੀਂ ਪਰਸਨਲੀ ਦੱਸ ਸਕਦੇ ਹਾਂ।
ਜਿੰਨਾ ਫਾਇਦਾ ਹੋਵੇ ਵੀ ਉਨਾ ਕਰਵਾਉਂਗੇ।
ਬਸ ਜਿੰਨਾ ਗਾਹਕ ਦਾ ਫਾਇਦਾ ਹੋਵੇ ਆਪਾਂ ਕਰ ਸਕਦੇ ਹਾਂ, ਕੋਈ ਦਿੱਕਤ ਨਹੀਂ।
ਅੱਛਾ, ਕਿਹੜੀ ਕਿਹੜੀ ਕੰਟਰੀ ਭੇਜ ਦਿੰਦੇ ਹੋ?
ਸਾਰੀਆਂ ਅਸੀਂ ਕੰਟਰੀਆਂ ਦੇ ਵਿੱਚ ਭੇਜਦੇ ਹਾਂ, America, Australia, Canada, USA, New Zealand, ਸਾਰੀ ਕੰਟਰੀਆਂ ਵਿੱਚ ਐਕਸਪੋਰਟ ਕਰ ਚੁੱਕੇ ਹਾਂ, ਇਟਲੀ।
ਤੇ ਜਿਵੇਂ ਆਪਾਂ ਬਾਹਰਲੇ ਮੁਲਕਾਂ ਦੇ ਵਿੱਚ ਦੇਖੀਏ, ਅਗਲਾ ਕੋਈ ਵੀ ਸਟੋਰ ਦੇ ਵਿੱਚ ਫਰਨੀਚਰ ਖਰੀਦਣ ਜਾਂਦਾ, ਉੱਥੇ ਤਾਂ ਲਿਮਟਿਡ ਡਿਜ਼ਾਈਨ ਹੁੰਦੇ ਨੇ, ਆਪਣੇ ਕੋਲ ਵੀ ਫਿਰ ਲਿਮਟਿਡ ਹੀ ਮਿਲਣਗੇ ਫਿਰ?
ਜੀ ਹਾਂ। ਜੀ ਹਾਂ। ਜੇ ਆਪਾਂ ਡਿਸਪਲੇ ਦੀ ਗੱਲ ਕਰੀਏ, ਡਿਜ਼ਾਈਨ ਤਾਂ ਕੋਈ ਸਪੇਸ ਲਿਮਟਿਡ ਦਾ ਡਿਜ਼ਾਈਨ ਤਾਂ ਲਿਮਟਿਡ ਹੋਣਗੀ, ਪਰ ਸਾਡਾ ਦਾਇਰਾ ਲਿਮਟਿਡ ਨਹੀਂ ਹੈਗਾ ਵੀ ਕਸਟਮਰ ਸਾਨੂੰ ਕਿੱਥੋਂ ਮਰਜ਼ੀ ਡਿਜ਼ਾਈਨ ਕੱਢ ਕੇ ਭੇਜ ਸਕਦਾ, ਚਾਹੇ ਬਾਹਰਲੇ ਸਟੋਰ ਤੋਂ, ਚਾਹੇ ਕਿਸੇ ਆਨਲਾਈਨ ਸੋਰਸ ਤੋਂ, ਜਾਂ ਕਿਸੇ ਮਤਲਬ ਪਿੰਟਰਸਟ ਵਗੈਰਾ, ਜਿੱਥੋਂ ਮਰਜ਼ੀ ਕਸਟਮਰ ਸਾਨੂੰ ਡਿਜ਼ਾਈਨ ਦੇ ਸਕਦਾ ਹੈਗਾ।
ਹਾਂ ਜੀ।
90% ਇਸ ਤਰ੍ਹਾਂ ਦੀਆਂ ਚੀਜ਼ਾਂ ਹੋਣਗੀਆਂ ਕਿ ਜਿਹੜੀਆਂ ਅਸੀਂ ਬਣਾ ਸਕਦੇ ਹਾਂ ਹੂਬਹੂ, ਤੇ ਅਸੀਂ ਕਸਟਮਰ ਨੂੰ ਹਾਮੀ ਭਰਦੇ ਹਾਂ ਕਿ ਇਹ ਚੀਜ਼ ਬਣ ਜੂ, ਤੇ ਉਹ ਚੀਜ਼ਾਂ ਦੀ ਕੋਟੇਸ਼ਨ ਕਸਟਮਰ ਨੂੰ ਅਸੀਂ ਦੇ ਦਾਂਗੇ।
ਠੀਕ ਹੈ। ਠੀਕ ਹੈ। ਜੇ ਮੈਂ ਲੱਕੜ ਦੀ ਗੱਲ ਕਰੀਏ, ਟਾਹਲੀ ਦੀ ਸਪੈਸ਼ਲ ਜਾਂ ਸਾਗਵਾਨ ਦੇ ਵਿੱਚ, ਉਹ ਚੀਜ਼ਾਂ ਵੀ ਤਿਆਰ ਕਰ ਦਿੰਦੇ ਹੋ?
ਹਾਂ, ਉਹ ਸਾਰੀਆਂ ਚੱਲਦੀਆਂ ਨੇ ਜੋ ਆਪਣਾ ਮਤਲਬ ਪੰਜਾਬ ਦੀ ਸਪੈਸ਼ਲਿਟੀ ਟਾਹਲੀ ਦੇ ਵਿੱਚ, ਸਾਗਵਾਨ ਦੇ ਵਿੱਚ, ਜਾਂ ਜਿਸ ਤਰ੍ਹਾਂ ਦਾ ਮਤਲਬ ਫਰਨੀਚਰ ਹੁੰਦਾ ਗਾ, ਜਿਵੇਂ ਜੇ ਕਸਟਮਰ ਨੂੰ ਬਾਹਰਲੀ ਟੇਸਟ ਪਸੰਦ ਹੋਵੇ, ਜਿਵੇਂ ਪਾਈਨ ਦੇ ਵਿੱਚ ਬਣਦੀ ਹੈ, ਅਮਰੀਕਨ ਪਾਈਨ ਦੇ ਵਿੱਚ ਬਣਦੀ ਹੈ, ਵੀ ਜਿਸ ਤਰ੍ਹਾਂ ਦਾ ਉਹਦਾ ਕਲਰ ਹੋਵੇ, ਜਿਸ ਤਰ੍ਹਾਂ ਕਸਟਮਰ ਟੇਸਟ ਹੋਵੇ, ਉਸ ਅਕੋਰਡਿੰਗ ਸਾਰੀ ਚੀਜ਼ ਬਣ ਜਾਂਦੀ ਹੈ।
ਹਾਂ ਹਾਂ। ਹੂੰ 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 ਹੂੰ। ਪਰ ਕੁਝ ਕੰਟਰੀਆਂ ਸਖਤਾਈ ਵਰਤਦੀਆਂ ਨੇ ਇਹ ਚੀਜ਼ ਨੂੰ ਲੈ ਕੇ, ਇਹਦੇ ਵਿੱਚ?
ਹਾਂ, ਵੀ ਕਿ ਮਤਲਬ ਵੁੱਡ ਨੂੰ ਲੈ ਕੇ ਕਈ ਕੰਟਰੀਆਂ ਸਖਤਾਈ ਹੈ, ਜਿਵੇਂ ਆਸਟ੍ਰੇਲੀਆ ਹੋ ਗਿਆ, ਨਿਊਜ਼ੀਲੈਂਡ ਹੋ ਗਿਆ, ਪਰ ਸਾਡਾ ਮਤਲਬ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਚੁੱਕਿਆ ਮਤਲਬ ਅੱਜ ਤੱਕ ਦਾ।
ਹਾਂ। ਅੱਛਾ ਵੀ ਕੋਈ।
ਸਾਡਾ ਅੱਜ ਤੱਕ ਕਦੇ ਕੋਈ ਕੰਟੇਨਰ ਖੜਿਆ ਨਹੀਂ, ਕਿਉਂਕਿ ਸਾਰਾ ਪ੍ਰੋਫੈਸ਼ਨਲ ਤਰੀਕੇ ਨਾਲ ਅਸੀਂ ਕੰਮ ਕਰਦੇ ਹਾਂ।
ਹਾਂ। ਠੀਕ ਹੈ।
ਜਿਹੜੀ ਵੀ ਕੰਟਰੀ ਦੇ ਵਿੱਚ ਅਸੀਂ ਐਕਸਪੋਰਟ ਕਰਨੀ ਹੁੰਦੀ ਹੈ, ਉਹਦੇ ਪ੍ਰੋਪਰ ਐਕਸਪੋਰਟ ਗਾਈਡਲਾਈਨਸ ਦੇਖ ਕੇ ਫਿਰ ਅਸੀਂ ਐਕਸਪੋਰਟ ਕਰਦੇ ਹਾਂ ਕਿ ਕੀ ਇੱਥੇ ਲੀਗਲ ਹੈ, ਕੀ ਇੱਥੇ ਨਹੀਂ ਇਲੀਗਲ ਹੈਗਾ, ਤੇ ਇੱਕ ਨੌਲੇਜ ਰੱਖਦੇ ਨੇ ਤੇ ਉਹ ਸਾਨੂੰ ਦੱਸਦੇ ਨੇ ਕਿ ਇਹ ਚੀਜ਼ ਇਸ ਤਰ੍ਹਾਂ ਕਰਨਾ, ਇਸ ਤਰ੍ਹਾਂ ਨਹੀਂ ਕਰਨਾ।
ਹਾਂ। ਠੀਕ ਹੈ। ਹਾਂ। ਓਕੇ। ਠੀਕ ਹੈ। ਠੀਕ ਹੈ।
ਮਤਲਬ ਕਸਟਮਰ ਨੂੰ ਕੋਈ ਵੀ ਹਰਾਸਮੈਂਟ ਨਹੀਂ ਹੁੰਦੀ, ਸਾਡੇ ਆਪਦੇ ਐਂਡ ਤੇ ਸਾਰਾ ਕੁਝ ਬੈਸਟ ਕਰਦੇ ਹਾਂ।
ਮੇਨ ਜਿਹੜਾ ਕਸਟਮਰ ਆ ਉਹਨੂੰ ਦਿੱਕਤ ਕਿੱਥੇ ਪੈਂਦੀ ਹੈਗੀ?
ਮਤਲਬ ਜੇ ਮਤਲਬ ਕੋਈ ਬੰਦਾ ਪ੍ਰੋਫੈਸ਼ਨਲ ਨਾ ਵਰਕ ਕਰੇ, ਉਹਨਾਂ ਨੂੰ ਮੰਨ ਲਓ ਜੇ ਵੁੱਡ ਦਾ ਫਿਊਮੀਗੇਸ਼ਨ ਦਾ ਸਰਟੀਫਿਕੇਟ ਨਹੀਂ ਹੈਗਾ, ਉੱਥੇ ਦਿੱਕਤ ਪੈ ਜਾਂਦੀ ਹੈ।
ਹਾਂ। ਹੂੰ ਹੂੰ ਹੂੰ
ਜਾਂ ਕਈ ਵਾਰ ਕੋਈ ਇਸ ਤਰ੍ਹਾਂ ਦੀ ਬੰਦਾ ਚੀਜ਼ ਕੰਟੇਨਰ ਦੇ ਵਿੱਚ ਪਾ ਦਿੰਦਾ ਹੈਗਾ ਜੋ ਕਿ ਉਹ ਕੰਟਰੀ ਦੇ ਵਿੱਚ ਨਹੀਂ ਲੀਗਲ ਹੁੰਦੀ ਜਾਂ ਬੈਨ ਹੁੰਦੀ ਹੈ, ਤੇ ਉੱਥੇ ਜਾ ਕੇ ਇੱਥੋਂ ਦਾ ਚੀਜ਼ ਨਿਕਲ ਜਾਂਦੀ ਹੈ, ਇੰਡੀਆ ਦੇ ਵਿੱਚ ਸਾਰੀ ਚੀਜ਼ ਨਿਕਲ ਜਾਂਦੀ ਹੈ, ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ।
ਹੂੰ। ਠੀਕ ਹੈ। ਠੀਕ ਹੈ। ਠੀਕ ਹੈ। ਹਾਂ, ਇਹ ਚਲੀ ਜਾਣੀ ਆ।
ਪਰ ਫਿਰ ਵੀ ਜੇ ਉੱਥੇ ਜਾ ਕੇ ਕਈ ਵਾਰ ਕੋਈ ਦਿੱਕਤ ਆ ਸਕਦੀ, ਉੱਥੋਂ ਕੰਟੇਨਰ ਦੇ ਕੰਟੇਨਰ ਵੀ ਵਾਪਿਸ ਆ ਜਾਂਦੇ ਨੇ।
ਠੀਕ ਹੈ।
ਮੰਨ ਲਓ ਕਈ ਕੰਟਰੀਆਂ ਦੇ ਵਿੱਚ ਮੈਟਰਸ ਨੂੰ ਲੈ ਕੇ ਉੱਥੇ ਰਿਪੋਰਟ ਮੰਗ ਲੈਂਦੇ ਨੇ, ਲੈਬ ਰਿਪੋਰਟ ਮੰਗ ਲੈਂਦੇ ਨੇ, ਉਹ ਬੰਦਾ ਨਹੀਂ ਪ੍ਰੋਵਾਈਡ ਕਰਵਾ ਸਕਦਾ। ਜਾਂ ਕੋਈ ਪੈਕਿੰਗ ਇਸ ਤਰ੍ਹਾਂ ਦੀ ਹੁੰਦੀ ਹੈ, ਮੰਨ ਲਓ ਜੇ ਆਪਾਂ ਵੁੱਡ ਦੇ ਵਿੱਚ ਪੈਲੇਟ ਦੀ ਪੈਕਿੰਗ ਕਰਕੇ ਭੇਜਦੇ ਹਾਂ, ਇਹਦੀ ਫਿਊਮੀਗੇਸ਼ਨ ਹੋਣੀ ਜ਼ਰੂਰੀ ਹੈ ਤੇ ਉਹ ਸਟੈਂਪਿੰਗ ਲੱਗਦੀ ਹੈ। ਕਈ ਵਾਰ ਕੋਈ ਇਗਨੋਰ ਕਰ ਦਿੰਦਾ, ਉੱਥੇ ਸਟੈਂਪਿੰਗ ਵਗੈਰਾ ਨਹੀਂ ਹੁੰਦੀ, ਉੱਥੇ ਜਾ ਕੇ ਕੰਟੇਨਰ ਸਕੈਨ ਹੋ ਜਾ, ਦਿੱਕਤਾਂ ਹੀ ਮਤਲਬ ਦਿੱਕਤਾਂ ਤਾਂ ਬਹੁਤ ਸਾਰੀਆਂ ਨੇ। ਜੇ ਆਪਾਂ ਵਧੀਆ ਤਰੀਕੇ ਨਾਲ ਪ੍ਰੋਫੈਸ਼ਨਲੀ ਕੰਮ ਕਰਾਂਗੇ ਤਾਂ ਇਹ 'ਚ ਰਿਸਕ 0% ਹੈ ਕਸਟਮਰ ਦਾ।
ਫਿਰ ਜਿਹੜਾ ਵੀ ਫਰਨੀਚਰ ਐਕਸਪੋਰਟ ਕਰ ਰਿਹਾ ਹੈਗਾ, ਉਹਨੂੰ ਇਹ ਚੀਜ਼ ਦੀ ਨੌਲੇਜ ਹੋਣੀ ਜ਼ਰੂਰੀ ਆ।
ਉਹ ਮਤਲਬ ਉਹ ਅੱਜ ਕੱਲ ਮਤਲਬ ਕਰੀ ਤਾਂ ਬਹੁਤ ਜਾਂਦੇ ਨੇ ਫਰਨੀਚਰ ਐਕਸਪੋਰਟ, ਤੇ ਇਹ ਨੌਲੇਜ ਰੱਖਣੀ ਜ਼ਰੂਰੀ ਹੈ। ਮਤਲਬ ਜੇ ਕਸਟਮਰ ਕਿਸੇ ਮਤਲਬ ਕਿਸੇ ਪ੍ਰੋਫੈਸ਼ਨਲ ਤੋਂ ਹੀ, ਮੈਂ ਨਹੀਂ ਕਹਿੰਦਾ ਮੈਥੋਂ, ਪਰ ਜਿੱਥੋਂ ਮਰਜ਼ੀ ਤੇ ਵੀ ਕਰਵਾਉਣਗੇ, ਮੇਰੇ ਹਿਸਾਬ ਨਾਲ ਇੱਕ ਵਧੀਆ ਤੋਂ ਕਰਵਾਉਣਾ ਚਾਹੀਦਾ ਜੋ ਸਾਰੀਆਂ ਚੀਜ਼ਾਂ ਦੀ ਨੌਲੇਜ ਰੱਖਦਾ ਹੈ। ਕਿਉਂਕਿ ਜੇ ਬੰਦੇ ਨੇ ਆਪਣੇ ਪੈਸੇ ਲੈ ਲਏ ਨੇ, ਜੋ ਉੱਥੇ ਚੀਜ਼ ਪਹੁੰਚ ਗਈ, ਪੋਰਟ ਤੇ ਚੀਜ਼ ਪਹੁੰਚ ਗਈ ਤੇ ਉੱਥੇ ਕੰਟੇਨਰ ਖੜ ਗਿਆ, ਤਾਂ ਉੱਥੇ ਭੇਜਣ ਵਾਲੇ ਦਾ ਨੁਕਸਾਨ ਨਹੀਂ, ਇੱਕ ਦੂਜੇ ਨੂੰ ਗਿਲੇ ਸ਼ਿਕਵੇ ਨੇ, ਖੈਰ ਕਸਟਮਰ ਦਾ ਨੁਕਸਾਨ ਬਹੁਤ ਹੋ ਜਾਊਗਾ।
ਇਹ ਚੀਜ਼ ਪਹਿਲਾਂ ਸੋਚਣੀ
ਹਾਂ, ਕਈ ਵਾਰ ਕਸਟਮਰ ਦੋ ਪੈਸੇ ਪਹਿਲਾਂ ਘੱਟ ਤੇ ਚਲਾ ਜਾਂਦਾ ਕਿ ਹਾਂ ਵੀ ਮਤਲਬ ਆਹ ਬੈੱਡ 50,000 ਦਾ ਦਿੰਦੇ ਨੇ, ਕਿ ਕਈ ਵਾਰ ਬੰਦਾ ਕੁਆਲਿਟੀ ਥੋੜੀ ਘੱਟ ਫੋਕਸ ਕਰਦਾ ਗਾ ਜਾਂ ਬੰਦੇ ਪ੍ਰੋਫੈਸ਼ਨਲ ਨਹੀਂ ਹੁੰਦੇ, ਉਹਨੇ ਮਤਲਬ 50 ਵਾਲੀ ਚੀਜ਼ 45 ਦੇਤੀ, ਕਸਟਮਰ ਦਾ ਮਨ ਖੜ ਜਾਂਦਾ ਕਿ ਹਾਂ ਵੀ ਚੀਜ਼ ਦਾ ਰੇਟ ਘੱਟ ਹੈ। ਵੀ ਮੈਂ ਕਸਟਮਰ ਨੂੰ ਇਹੀ ਕਹੂੰਗਾ ਵੀ ਮਤਲਬ ਇੱਕ ਰੇਟ ਘੱਟ ਦੇਖ ਕੇ ਨਾ ਕਿ ਬੰਦਾ ਕਿੰਨਾ ਕੁ ਪ੍ਰੋਫੈਸ਼ਨਲ ਆਪਦੇ ਕੰਮ ਦੇ ਵਿੱਚ, ਕਿੰਨਾ ਕੁ ਬੰਦੇ ਨੂੰ ਐਕਸਪੀਰੀਅੰਸ ਹੈ, ਉਹ ਚੀਜ਼ ਦੇਖ ਕੇ ਕਸਟਮਰ ਨੂੰ ਆਰਡਰ ਕਰਨਾ ਚਾਹੀਦਾ।
ਵੀ ਪੈਕਿੰਗ ਵਗੈਰਾ ਜਿਹੜੀ ਆਪਾਂ ਕਰਦੇ ਹਾਂ।
ਪੈਕਿੰਗ ਅਸੀਂ ਮਤਲਬ ਕੋਈ ਵੀ ਆਪਾਂ ਕੰਮ ਸਿੱਖਦੇ ਹਾਂ ਤਾਂ ਸਿੱਖਣ ਨਾਲ ਹੀ ਪਤਾ ਲੱਗਦਾ। ਜਦੋਂ ਅਸੀਂ ਕੰਮ ਸ਼ੁਰੂ ਕੀਤਾ ਸੀ ਐਕਸਪੋਰਟ ਦਾ, ਸਾਨੂੰ ਬਹੁਤ ਚੀਜ਼ਾਂ ਦੇ ਲਾਂਭੇ ਵੀ ਆਏ, ਮਤਲਬ ਕੋਈ ਡੈਮੇਜਸ ਹੁੰਦੀਆਂ ਸੀ ਤੇ ਅਸੀਂ ਉਸ ਚੀਜ਼ ਤੇ ਫੋਕਸ ਕੀਤਾ ਕਿ ਕਿੱਥੇ ਕਿੱਥੇ ਸਾਡੀ ਕਮੀ ਰਹਿ ਰਹੀ ਹੈ। ਜਿਵੇਂ ਅੱਜ ਕੱਲ੍ਹ ਪਹਿਲਾਂ ਅਸੀਂ ਸੋਫੇ ਵਿਦ ਪੈਰ ਦੇ ਨਾਲ ਹੀ ਪੈਕ ਕਰਦੇ ਸੀ, ਪੈਰ ਤਿੱਖੇ ਹੁੰਦੇ ਸੀ ਜੋ ਕਿ ਹੋਰ ਸਮਾਨ ਨੂੰ ਵੀ ਡੈਮੇਜ ਕਰ ਦਿੰਦੇ। ਹੁਣ ਅਸੀਂ ਕੋਈ ਵੀ ਸੋਫਾ ਸੈੱਟ ਨੇ, ਉਹਨਾਂ ਸਟੀਲ ਦੇ ਪੈਰ ਅਲੱਗ ਡਿਲੀਵਰ ਕਰਦੇ ਹਾਂ। ਅਸੀਂ ਕੋਸ਼ਿਸ਼ ਕਰਦੇ ਹਾਂ ਵੱਧ ਤੋਂ ਵੱਧ ਚੀਜ਼ਾਂ ਛੋਟੇ ਛੋਟੇ ਪੀਸ ਬਣਨ ਤੇ ਜਿਹੜੀ ਅਸੀਂ ਪੈਕਿੰਗ ਕਰਦੇ ਹਾਂ ਤਿੰਨ ਲੇਅਰਾਂ ਦੇ ਵਿੱਚ ਪੈਕਿੰਗ ਕਰਦੇ ਹਾਂ। ਪਹਿਲਾਂ ਲੈਮੀਨੇਸ਼ਨ, ਫਿਰ ਈਪੀ ਦੀ ਮੋਟੀ ਸ਼ੀਟ ਹੁੰਦੀ ਹੈ, ਫਿਰ ਗੱਤਾ ਹੁੰਦਾ, ਫਿਰ ਫੇਰ ਲੈਮੀਨੇਸ਼ਨ ਹੁੰਦੀ ਹੈ। ਜੇ ਤੁਸੀਂ ਦੇਖੋਗੇ ਮਤਲਬ ਲੋਡਿੰਗ ਵੀ ਬਹੁਤ ਹੀ ਵਧੀਆ ਤਰੀਕੇ ਨਾਲ ਕੀਤੀ ਜਾਂਦੀ ਹੈ। ਉੱਪਰ ਨੀਚੇ ਸਾਡਾ ਕੀ ਕਾਰਨ ਹੁੰਦਾ ਕਿ ਸਪੇਸ ਨਾ ਰਹੇ। ਜੇ ਸਮਾਨ ਸਪੇਸ ਰਹੂ ਤਾਂ ਸਮਾਨ ਹਿੱਲੂਗਾ, ਜੇ ਸਮਾਨ ਹਿੱਲੂਗਾ ਤਾਂ ਸਮਾਨ ਡੈਮੇਜ ਵੀ ਹੋਊਗਾ। ਮਤਲਬ ਇਹ ਚੀਜ਼ ਦਾ ਹੀ ਖਾਸ ਗੌਰ ਰੱਖਦੇ ਹਾਂ ਵੀ ਕਸਟਮਰ ਆਪਦਾ ਮਾਈਂਡ ਬਿਲਟ ਰੱਖੇ, ਡੈਮੇਜ ਦੇ ਇੰਨੇ ਕੁ ਪਰਸੈਂਟ ਚਾਂਸਸ ਨੇ। ਮਤਲਬ ਅਸੀਂ ਬਰਨਾਲੇ ਤੋਂ ਲੈ ਕੇ ਅਸੀਂ ਨਾਲ ਦੇ 2-3 ਕਿਲੋਮੀਟਰ ਤੇ ਕੋਈ ਵੀ ਪਿੰਡ ਅਸੀਂ ਕਿਸੇ ਸਮਾਨ ਡਿਲੀਵਰ ਕਰਦੇ ਹਾਂ ਗੱਡੀ 'ਚ ਲੋਡ ਕਰਕੇ, ਜਿੰਨਾ ਕੁ ਡੈਮੇਜ ਦੇ ਚਾਂਸਸ ਉਹਦੇ 'ਚ ਨੇ, ਕੋਈ ਹਲਕਾ ਬਹੁਤਾ ਸਕ੍ਰੈਚ ਪੈ ਜੂ, ਹੋਰ ਪੈ ਜੂ, ਇੰਨੇ ਕੁ ਪਰਸੈਂਟ ਚਾਂਸਸ ਨੇ। ਕੋਈ ਇਸ ਤਰ੍ਹਾਂ ਨਹੀਂ ਹੈਗਾ ਕਿ ਹਾਂ ਚੀਜ਼ ਖਰਾਬ ਹੋ ਜੂਗਾ, ਯੂਜ਼ ਕਰਨੀ ਰਹਿੰਦੀ। ਉਹਦੇ ਵਾਸਤੇ ਵੀ ਅਸੀਂ ਉਹਨੂੰ ਕਵਰ ਕਰਨ ਵਾਸਤੇ ਮਤਲਬ ਸੈਂਪਲ ਵਗੈਰਾ ਰੰਗ ਦੇ ਹੁੰਦੇ ਨੇ, ਜਿਵੇਂ ਆਹ ਕੰਟੇਨਰ ਦੇ ਵਿੱਚ ਜਾ ਰਹੇ ਨੇ, ਜਿਵੇਂ ਆਹ ਰੰਗ ਦੇ ਸੈਂਪਲ ਪਏ ਨੇ, ਜਾਂ ਇਹਨਾਂ ਦਾ ਵਾਈਟ ਕਲਰ ਦਾ ਕੁਝ ਮਟੀਰੀਅਲ ਹੈ ਨਾ, ਗੋਲਡਨ ਕਲਰ ਦਾ ਮਟੀਰੀਅਲ ਹੈ, ਬਰਾਊਨ ਕਲਰ ਦਾ ਮਟੀਰੀਅਲ ਹੈ, ਇਸ ਤਰ੍ਹਾਂ ਦੇ ਮਤਲਬ ਅਸੀਂ ਸੈਂਪਲ ਵਗੈਰਾ ਸਾਰੇ ਨਾਲ ਭੇਜ ਦਿੰਦੇ ਆ ਵੀ ਜੇ ਕੋਈ ਟੱਚਿੰਗ ਵਗੈਰਾ ਲਾਉਣੀ ਹੋਵੇ।
ਜੀ। ਕਿਹੜੇ ਹਿਸਾਬ ਦੀ ਪੈਕਿੰਗ ਕਰ ਰੱਖੀ?
ਬਈ ਇਹ ਪ੍ਰੋਪਰ ਲੱਕੜ ਦੇ ਪੈਲੇਟ ਦੇ ਵਿੱਚ ਕੋਈ ਗਲਾਸ ਹੁੰਦਾ, ਮਾਰਬਲ ਹੁੰਦਾ, ਪੈਕ ਹੁੰਦੇ ਨੇ।
ਠੀਕ ਹੈ।
ਮਤਲਬ ਕੋਈ ਵੀ ਫੋਰਸ ਪਵੇ ਤਾਂ ਇਹ ਮਾਰਬਲ ਟੁੱਟਣ ਨਾ, ਇਧਰੋਂ ਫੋਰਸ ਪਵੇ, ਇਧਰੋਂ ਫੋਰਸ ਪਵੇ, ਪ੍ਰੋਪਰ ਲੱਕੜ ਦੇ ਪੈਲੇਟ ਦੇ ਵਿੱਚ ਮਾਰਬਲ ਪੈਕ ਹੁੰਦੇ ਨੇ।
ਠੀਕ ਹੈ। ਆ ਇਧਰਲੀ ਸਾਈਡ ਵੀ ਪੂਰੀ ਸਪੋਰਟ ਲਾਈਨ।
ਹਾਂਜੀ ਹਾਂਜੀ ਹਾਂ, ਕਿ ਮਤਲਬ ਕੋਈ ਚੀਜ਼ ਡੈਮੇਜ ਨਾ ਹੋਵੇ।
ਠੀਕ ਹੈ, ਪ੍ਰੋਪਰ ਤਰੀਕੇ ਨਾਲ ਪੂਰਾ ਵਰਕ ਕਰਦੇ ਹੋ।
ਹਾਂਜੀ ਹਾਂ, ਮਤਲਬ ਵਧੀਆ ਤਰੀਕੇ ਨਾਲ ਸਾਰਾ ਕੰਮ ਕੀਤਾ ਜਾਂਦਾ।
ਠੀਕ ਹੈ, ਤਾਂ ਜੇ ਕਿਸੇ ਵੀਰ ਨੇ ਖਰੀਦਣਾ ਹੋਵੇ ਜਾਂ ਐਕਸਪੋਰਟ ਕਰਾਉਣਾ ਹੋਵੇ, ਫਿਰ ਕਿਹੜੇ ਨੰਬਰ ਦੇ ਉੱਤੇ ਕਾਲ ਕਰ ਸਕਦਾ?
ਹਾਂ, ਕਸਟਮਰ ਸਾਨੂੰ ਕੰਟੈਕਟ ਕਰ ਸਕਦਾ, ਸਾਡਾ ਕੰਟੈਕਟ ਨੰਬਰ ਹੈ 9804242042।
ਜਾਂ ਮੇਰਾ ਪਰਸਨਲ ਨੰਬਰ ਹੈ 8000100083। ਜਾਂ ਜੇ ਕਿਸੇ ਕਸਟਮਰ ਨੇ ਮੈਨੂੰ ਪਰਸਨਲੀ ਮਿਲਣਾ ਗਾ, ਵੀ ਮਿਲ ਕੇ ਸਾਰਾ ਕੁਝ ਸਮਝਣਾ ਗਾ, ਤਾਂ ਸਾਡੇ ਸਟੋਰ ਤੇ ਵਿਜ਼ਿਟ ਕਰ ਸਕਦੇ ਨੇ ਬਰਨਾਲਾ ਵੁੱਡਸ ਤੇ, ਜੋ ਕਿ ਨਿਊ ਬੱਸ ਸਟੈਂਡ ਦੇ ਕੋਲ।
ਠੀਕ ਹੈ। ਬਾਕੀ ਬਰਨਾਲਾ ਵੁੱਡਸ ਨਾਮ ਦੀ ਆਈਡੀ ਵੀ ਹੈਗੀ ਹੈਗੀ।
ਜੀ ਹਾਂ।
ਉਹਦੇ ਤੇ ਕਾਫੀ ਸਾਰੇ ਡਿਜ਼ਾਈਨ ਵਗੈਰਾ ਮਿਲ ਜਾਣਗੇ ਤੁਹਾਨੂੰ। ਜਿਹੜਾ ਆਪਾਂ ਫਰਨੀਚਰ ਇਹਨਾਂ ਕੋਲ ਮਿਲੂਗਾ ਡਿਸਪਲੇ ਦੇ ਵਿੱਚ ਸਾਰਾ A to Z ਮਿਲ ਜਾਣਗੇ। ਬਾਕੀ ਜੇਕਰ ਡਿਜ਼ਾਈਨ ਕਿਸੇ ਨੇ ਆਪਦੇ ਹਿਸਾਬ ਨਾਲ ਤਿਆਰ ਕਰਾਉਣਾ ਹੋਵੇ?
ਹਾਂ, ਉਹ ਸਾਰੀ ਚੀਜ਼ ਕਸਟਮਾਈਜ਼ ਹੋ ਸਕਦੀ ਹੈ, ਕੋਈ ਦਿੱਕਤ
ਠੀਕ ਹੈ। ਤਾਂ ਬਰਨਾਲੇ ਸ਼ਹਿਰ ਦੇ ਵਿੱਚ ਵੀ ਵਿਜ਼ਿਟ ਕਰ ਸਕਦੇ ਹੋ। ਆਪਣੀ ਲੋਕੇਸ਼ਨ ਕਿੱਥੇ ਹੈ?
ਬਰਨਾਲਾ ਬੱਸ ਸਟੈਂਡ ਕੋਲੇ ਪ੍ਰੇਮ ਪ੍ਰਧਾਨ ਮਾਰਕੀਟ ਦੇ ਆਪੋਜ਼ਿਟ ਗਲੀ ਦੇ ਵਿੱਚ ਸਾਡਾ ਸਟੋਰ ਹੈ।
ਠੀਕ ਹੈ।
ਬਰਨਾਲਾ ਵੁੱਡਸ ਦੇ ਨਾਮ ਤੇ।
ਠੀਕ ਹੈ। ਆਪਣੇ ਬਾਹਰ ਰਹਿੰਦੇ ਭਰਾਵਾਂ ਤੱਕ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।